ਸ਼ਾਸਤ ਨਾ ਹੋਤਾ ਵੇਦ ਨਾ ਹੋਤਾ, ਕਰਮ ਕਹਾਂ ਤੇ ਆਇਆ।
ਸ਼ਾਸਤਰ ਨਾ ਹੋਤਾ ਵੇਦ ਨਾ ਹੋਤਾ। ਫਿਰ ਸ਼ਾਸਤਰ ਵੇਦ ਵੀ ਬਾਅਦ ਚ ਆਦਮੀ ਨੇ ਪੈਦਾ ਕੀਤੇ ਨੇ। ਜਦ ਇਹ ਨਾ ਫਿਰ ਨਾ ਹੁੰਦਾ, ਉਦੋਂ ਕਰਮ ਕਿੱਥੋਂ ਆਇਆ ਸੀ ਇਹ ਦੱਸੋ। ਜਿਹੜਾ ਤੁਸੀਂ ਕਹਿੰਦੇ ਜਨਮ ਨਾ ਕਰਮ, ਕਰਮ ਨਾ ਜਨਮ, ਜਨਮ ਦੀ ਵਜ੍ਹਾ ਨਾਲ ਨਾ ਕਰਮ ਦੀ ਵਜ੍ਹਾ ਨਾਲ ਜਨਮ ਹੋਇਆ, ਉਦੋਂ ਕਰਮ ਕਿੱਥੇ ਸੀ ਬਈ? ਇਹ ਸਾਰੀ ਸ੍ਰਿਸ਼ਟੀ ਕਰਮ ਨਾਲ ਕਿਵੇਂ ਪੈਦਾ ਹੋ ਗਈ? ਸਵਾਲ ਖੜਾ ਕਰਤਾ।
ਕਰਮ ਕਹਾਂ ਤੇ ਆਇਆ?
ਕਰਮ ਕਿੱਥੋਂ ਆ ਗਿਆ ਸੀ ਫਿਰ ਉਦੋਂ? ਭਗਤ ਤਾਂ ਅਨਪੜ੍ਹ ਸੀ, ਅਨਪੜ੍ਹ ਭਗਤ ਨੇ ਇਹ ਨਹੀਂ ਕਾਲਜ ਗਏ ਕਿਸੇ ਸਕੂਲ 'ਚ, ਪੁੱਠੇ ਕਰਤੇ ਸਾਰੇ ਕਾਸ਼ੀ ਵਾਲੇ ਪੰਡਤ। ਦੱਸੋ ਕਰਮ ਕਿੱਥੋਂ ਆ ਗਿਆ? ਤੁਸੀਂ ਕਹਿੰਦੇ ਹੋ ਸ੍ਰਿਸ਼ਟੀ ਜਨਮ ਕਰਮ ਨਾ ਹੁੰਦਾ, ਕਰਮ ਕਿੱਥੋਂ ਆਇਆ ਸੀ ਉਦੋਂ? ਕਰਮ ਕਿਵੇਂ ਹੋ ਗਿਆ? ਕਿਹੜਾ ਸਵਾਲ ਇੱਕ ਵੀ ਸੰਤ ਇਹਦਾ ਜਵਾਬ ਦੇਵੇ ਇਸ ਸਵਾਲ ਦਾ। ਬਕਵਾਸ ਕਰੀ ਜਾਂਦੇ ਹੋ ਤੁਸੀਂ ਬਾਹਮਣ ਦੇ ਪਿੱਛੇ ਲੱਗ ਕੇ। ਗੁਰਬਾਣੀ ਕੀ ਕਹਿੰਦੀ ਹੈ? ਜਿੰਨੇ ਸੰਤ ਨੇ ਸਾਰੇ ਹਿੰਦੂ ਨੇ, ਹਿੰਦੂ ਮਤ ਦਾ ਪ੍ਰਚਾਰ ਕੀਤਾ, ਸਿੱਖ ਮਤ ਲੁਕੋਈ ਹੈ ਇਹਨਾਂ ਨੇ। ਤੁਸੀਂ ਕਰਮ ਤੇ ਜਨਮ ਕਿਵੇਂ ਮੰਨਦੇ ਹੋ ਹੁਣ ਤੱਕ? ਟੀਕੇ ਵਾਲੇ ਕਿਵੇਂ ਮੰਨਦੇ ਨੇ ਜਨਮ ਕਰਮ ਤੋਂ? ਬਾਹਮਣ ਦੇ ਚੇਲੇ ਨੇ ਸਾਰੇ। ਉਹ ਤਾਂ ਕਹਿੰਦਾ ਕਰਮ ਕਹਾਂ ਤੇ ਆਇਆ, ਕਰਮ ਕਿੱਥੋਂ ਆ ਗਿਆ ਬਈ? ਜਦ ਸਰੀਰ ਨਹੀਂ, ਪੌਣ ਪਾਣੀਓ ਨਹੀਂ, ਚੰਦ ਸੂਰਜ ਨਹੀਂ, ਕੋਈ ਪੈਦਾ ਹੀ ਨਹੀਂ ਹੋਇਆ ਮਾਂ, ਕਰਮ ਕਿੱਥੋਂ ਆ ਗਿਆ ਉੱਥੇ? ਜੇ ਕਰਮ ਨਹੀਂ ਤਾਂ ਜਨਮ ਹੈ ਨਹੀਂ, ਫਿਰ ਜੇ ਕਰਮ ਨਹੀਂ ਤਾਂ ਜਨਮ ਹੈ ਨਹੀਂ, ਜਨਮ ਨਹੀਂ ਤਾਂ ਸ੍ਰਿਸ਼ਟੀ ਹੈ ਨਹੀਂ, ਫਿਰ ਪੈਦਾ ਕਿਵੇਂ ਹੋਈ ਹੈ ਦੱਸੋ ਹੁਣ? ਸ੍ਰਿਸ਼ਟੀ ਸਾਹਮਣੇ ਹੈਗੀ, ਪੈਦਾ ਹੋਈ ਹੋਈ ਹੈ, ਕਰਮ ਹੈ ਨਹੀਂ ਸੀ ਉਦੋਂ ਸ੍ਰਿਸ਼ਟੀ ਤੋਂ ਪਹਿਲਾਂ, ਇਹ ਪੈਦਾ ਕੀ ਹੈ? ਇਹਦਾ ਜਵਾਬ ਦਿਓ। ਝੂਠ ਜਵਾਬ ਦਿੱਤਾ ਤੁਸੀਂ, ਕਰਮ ਝੂਠ ਬੋਲਿਆ। ਜੇ ਤਾਂ ਹੁੰਦਾ ਤੁਹਾਨੂੰ ਗਿਆਨ ਸ੍ਰਿਸ਼ਟੀ ਪੈਦਾ ਹੋਣ ਦਾ, ਫਿਰ ਤਾਂ ਤਸੱਲੀ ਦਿੰਦੇ ਕਰਾ, ਇਹ ਸਵਾਲ ਦਾ ਦੇ ਦਿੰਦੇ ਜਵਾਬ। ਗਿਆਨ ਤੁਹਾਡੇ ਕੋਲ ਹੈ ਨਹੀਂ, ਸ੍ਰਿਸ਼ਟੀ ਕਿਵੇਂ ਪੈਦਾ ਹੋਈ, ਤੇ ਉੱਥੇ ਝੂਠ ਬੋਲਿਆ। ਫਿਰ ਜੇ ਗਿਆਨ ਹੁੰਦਾ ਫਿਰ ਧਰਮ ਸੀ, ਜਹ ਗਿਆਨ ਤਾਂ ਧਰਮ ਹੈ। ਇੱਥੋਂ ਝੂਠ ਸ਼ੁਰੂ ਹੋ ਗਿਆ ਬੋਲਣਾ ਧਰਮ 'ਚ। ਜੇ ਤਾਂ ਸਵਾਲ ਕੀਤਾ ਖੜਾ ਭਗਤ ਨੇ ਪੰਡਤ ਕੋ ਪਾਂਡੇ ਕੋ ਤੇ ਸਾਹਮਣੇ ਉਹਦਾ ਦਿੰਦੇ ਜਵਾਬ, ਤਸੱਲੀ ਕਰਾਉਂਦੇ ਭਗਤਾਂ ਦੀ, ਫਿਰ ਸੀ ਉਹ ਧਰਮ, ਨਹੀਂ ਹੈ ਉਹ ਪਾਪ। ਜੇ ਜਵਾਬ ਹੈ ਨਹੀਂ ਤਾਂ ਪਾਪ ਹੈ।
ਜੈ ਝੂਠ।
ਸਾਰੇ ਅਪਰਾਧੀ ਪਾਪੀ ਤੇ ਜਿੰਨੇ ਸੰਤ ਨੇ ਇਹ ਸਵਾਲ ਤੋਂ ਉਲਟ ਖੜੇ ਨੇ। ਉਹ ਜਿੱਥੇ ਗਿਆਨ ਨਹੀਂ ਉਹ ਪਾਪ ਹੈ। ਝੂਠ ਬੋਲਿਆ ਪਾਪ ਕੀਤਾ। ਜਿੰਨੇ ਸੰਤ ਨੇ ਸਭ ਨੇ ਅੱਜ ਤਾਈਂ ਪਾਪ ਕੀਤਾ, ਉਹ ਪਾਪ ਦਾ ਫਲ ਇਹ ਮਿਲਿਆ, ਸਿੱਖੀ ਖਤਮ ਹੋ ਗਈ। ਉਹ ਪਾਪ ਨੇ ਸਿੱਖੀ ਖਤਮ ਕੀਤੀ ਹੈ।
ਪਾਪੀਆਂ ਦੀ ਸੰਗਤ ਕੀਤੀ ਹੈ ਅਸੀਂ, ਸਿੱਖੀ ਖਤਮ ਹੋ ਗਈ। ਇਹ ਸਵਾਲ ਦਾ ਜਵਾਬ ਦਿੰਦੇ ਫਿਰ ਸੀ ਗੱਲ ਬਣਦੀ। ਇਹ ਸੀ ਗਿਆਨ, ਫਿਰ ਸੀ ਧਰਮ। ਜੇ ਸਵਾਲ ਨੂੰ ਟਾਲ ਕੇ ਇਹਦਾ ਜਵਾਬ ਉਲਟਾ ਦਿੱਤਾ ਹੈ ਕਰਮ ਦਾ, ਫਿਰ ਹੈ ਪਾਪ। ਝੂਠ ਬੋਲਿਆ, ਝੂਠ ਬੋਲਣਾ ਪਾਪ ਹੈ। ਲੋਕ ਕਰ ਫਸਾਲੇ ਨਾਲ ਲਾ ਲੇ, ਤੁਹਾਡੇ ਡੇਰੇ ਕਰੋੜਾਂ ਰੁਪਈਏ ਬਣੇ ਨੇ, ਤੁਸੀਂ ਐਸ਼ ਕਰਦੇ ਹੋ, ਲੋਕ ਦੋਜ਼ਖ ਭਰਦੇ ਨੇ। ਨਾ ਧਰਮ ਰਿਹਾ ਇਹਨਾਂ ਨੂੰ, ਨਾ ਮਾਇਆ ਮਿਲੀ ਨਾ ਰਾਮ। ਇਹਨਾਂ ਦੇ ਦੋ ਪਬਲਿਕ ਦੇ ਦੋਨੋਂ ਹੀ ਚਲੇ ਗਏ, ਦੁਬਿਧਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਉਹ ਤੁਹਾਡੇ ਨਾਲ ਤਾਂ ਕਮਿਊਨਿਸਟ ਚੰਗੇ ਨੇ, ਉਹ ਧਰਮ ਦੇ ਪਿੱਛੇ ਤਾਂ ਨਹੀਂ ਪਏ, ਤਰੱਕੀ ਤਾਂ ਕਰ ਗਏ। ਇਹਨਾਂ ਨੇ ਲੋਕ ਫਸਾ ਦਿੱਤੇ, ਪਰ ਚਾਈਨਾ ਵਾਲੇ ਤਰੱਕੀ ਕਰ ਗਏ ਸਾਰੀ, ਧਰਮ ਨੂੰ ਛਿੱਕੇ ਟੰਗਤਾ ਉਹਨਾਂ ਨੇ, ਪਰੇ ਰੱਖਤਾ। ਕਹਿੰਦੇ ਪਹਿਲਾਂ ਇਹ ਧਰਮ ਹੈ, ਗਰੀਬਾਂ ਨੂੰ ਰੋਟੀ ਜੋਗੇ ਕਰਨਾ ਹੀ ਧਰਮ, ਰਾਜ ਧਰਮ। ਇੱਥੇ ਲੱਖਾਂ ਆਦਮੀ ਇਕੱਠੇ ਕਰਕੇ ਕੁੰਭ ਦਾ ਮੇਲਾ ਆ ਗਿਆ, ਟਾਈਮ ਵੇਸਟ ਕਰੀ ਜਾਂਦੇ ਨੇ, ਨੁਕਸਾਨ ਕਰੀ ਜਾਂਦੇ ਨੇ, ਨੈਸ਼ਨਲ ਲਾਸ ਹੁੰਦਾ। ਲੋਕ ਪਾਗਲ ਨੇ। ਉਹ ਨੁਕਸਾਨ ਕਿੱਥੇ? ਨੇਸ਼ਨ ਦਾ ਨੁਕਸਾਨ ਹੈ ਧਰਮ ਦੇ ਨਾਂ ਤੇ। ਰਿਜ਼ਲਟ ਕੀ ਹੈ? ਕੁਝ ਵੀ ਨਹੀਂ। ਧਰਮ ਉਹ ਹੈ ਹੀ ਨਹੀਂ। ਵੀ ਬੈਨ ਨਹੀਂ ਲੱਗ ਸਕਦਾ ਤੇ ਬੈਨ ਲੱਗ ਸਕਦਾ ਹੈ। ਜੇ ਬੈਨ ਲੱਗ ਸਕਦਾ ਹੈ, ਲਾਇਆ ਹੀ ਬੈਨ ਅਗਲਿਆਂ ਨੇ। ਸੱਚ ਤੇ ਝੂਠ, ਪਾਪ ਤੇ ਬੈਨ ਕਿਉਂ ਨਹੀਂ ਲਾ ਸਕਦਾ ਕਾਨੂੰਨ? ਜਦ ਪਾਪ ਹੈ, ਕੋਈ ਡਾਕਾ ਮਾਰਦਾ ਹੈ, ਫਰਾਡ ਕਰਦਾ ਹੈ, ਤੁਸੀਂ ਬੈਨ ਲਾਉਂਦੇ ਹੋ। ਇਹ ਧਾਰਮਿਕ ਫਰਾਡ ਹੈ ਤੇ ਬੈਨ ਲਾਉਣਾ ਚਾਹੀਦਾ। ਜੇ ਤੇ ਧਾਰਮਿਕ ਫਰਾਡ ਹੈ ਤੇ ਬੈਨ ਲਾਉਣਾ ਚਾਹੀਦਾ। ਜੋ ਆਦਮੀ ਕਹਿੰਦਾ ਐ ਹੁੰਦਾ ਮਾਲਾ ਨਾਲ, ਉਹ ਕਹਿੰਦਾ ਕਰਕੇ ਦਿਖਾ ਮਾਲਾ ਨਾਲ ਕੁਛ ਨਹੀਂ, ਚੱਲ ਜੇਲ੍ਹ 'ਚ, ਨਹੀਂ ਚੱਲ ਜੇਲ੍ਹ 'ਚ, ਪੁੱਠਾ ਟੰਗ ਦੇਣ ਫੜ ਕੇ ਤੇ ਡਾਂਗ ਫੇਰ ਨਾ ਆਪੇ ਕਹਿ ਦੂ ਰੱਬ ਦਾ ਵਾਸਤਾ, ਮੈਂ ਤਾਂ ਰੋਟੀ ਕਰਕੇ ਕਰਦਾ ਸੀ। ਇਹ ਤਾਂ 2 ਦਿਨ 'ਚ ਸਿੱਧੇ ਹੋ ਜਾਣਗੇ ਸਾਰੇ। ਪਰ ਉਹ ਪਾਪ ਸਿਆਸਤਦਾਨ ਵੀ ਤਾਂ ਉਹੀ ਜਿਹੇ ਨੇ, ਉਹਨਾਂ ਦੇ ਚੇਲੇ ਨੇ, ਉਹ ਵੀ ਧੋਖਾ ਦੇ ਕੇ ਰਾਜ ਕਰਦੇ ਨੇ ਝੂਠ ਬੋਲ ਕੇ, ਇਹ ਵੀ ਝੂਠ ਬੋਲ ਕੇ ਰਾਜ ਕਰਦੇ ਨੇ। ਜਦ ਸਟੇਜ ਤੇ ਜਾਂਦੇ ਨੇ ਸੰਤ, ਸੰਤ ਮਹਾਂਪੁਰਸ਼ ਹੋ ਜਾਂਦੇ ਨੇ ਤੇ ਸੰਤ ਉਹਨਾਂ ਨੂੰ ਗੁਰਮੁਖ ਕਹਿ ਦਿੰਦੇ ਨੇ, ਬੜੇ ਧਰਮੀ ਆਦਮੀ ਨੇ, ਗੁਰਮੁਖ ਨੇ। ਚੋਰ ਦੋ ਹੀ ਨੇ।
ਇਹਨਾਂ ਦੀ ਪਟੜੀ ਚੋਰਾਂ ਦੀ ਬਹਿ ਜਾਂਦੀ ਹੈ ਵਧੀਆ ਆਪਸ ਵਿੱਚ ਹੀ। ਉਹਨਾਂ ਨੂੰ ਵੋਟਾਂ ਦੋ ਉਹਨਾਂ ਨੇ, ਉਹਨਾਂ ਨੂੰ ਪੈਸੇ ਦੇ ਦਿੰਦੇ ਨੇ ਬਈ ਇਹ ਜੀ ਪ੍ਰਚਾਰ ਕਰਦੇ ਨੇ, ਇਹਨਾਂ ਨੂੰ ਫੰਡ ਦਿਓ ਸਰਕਾਰੀ। ਉਹ ਲੱਖਾਂ ਕਰੋੜਾਂ ਰੁਪਈਏ ਦੇਈ ਜਾਂਦੇ ਉਹਨਾਂ ਨੂੰ। ਪਬਲਿਕ ਬੇਵਕੂਫ ਹੈ। ਜਿਹੜੇ ਸਿਆਣੇ ਬੰਦੇ ਨੇ ਉਹ ਦੇਖਦੇ ਨੇ ਵੀ ਕੀ ਹੋ ਰਿਹਾ, ਵੀ ਹੋ ਕੀ ਰਿਹਾ, ਇਹ ਦੋਏ ਚੋਰ ਲੁੱਟ ਰਹੇ ਨੇ। ਹਾਂਜੀ,
ਕਰਮ ਨੂੰ ਧਰਮ ਮੰਨਦੇ ਹਨ।
ਕਰਮ ਨੂੰ ਧਰਮ ਮੰਨ ਲਿਆ। ਕਰਮ ਧਰਮ ਪਾਖੰਡ ਜੇ ਦੀਸਾਂ, ਇਹ ਤਾਂ ਪਾਖੰਡ ਹੈ। ਉਹ ਕਰਮ ਧਰਮ ਨੂੰ ਪਾਖੰਡ ਕਹਿੰਦੀ ਹੈ ਬਾਣੀ, ਉਹਦਾ ਪ੍ਰਚਾਰ ਇੱਕ ਪੰਕਤੀ ਦਾ ਹੀ ਪ੍ਰਚਾਰ ਨਹੀਂ ਕਰਦੇ ਸੰਤ। ਸੰਤ ਦੇ ਮੂੰਹੋਂ ਇੱਕ ਪੰਕਤੀ ਨਹੀਂ ਨਿਕਲ ਸਕਦੀ ਕਦੇ ਵੀ। ਆਖਰ ਇੱਕ ਵੱਖਰੀ ਗੱਲ ਤਾਂ ਗੁਰਬਾਣੀ 'ਚ ਇਹੀ ਸੀ, ਕਰਮ ਧਰਮ ਪਾਖੰਡ ਜੇ ਦੀਸੈਂ, ਜਿਹੜੇ ਕਰਮ ਧਰਮ ਤੁਹਾਨੂੰ ਦੀਂਦੇ ਨੇ ਨਾ ਹੁੰਦੇ, ਇਹ ਸਭ ਪਖੰਡ ਹੈ। ਤਿਨ ਜਮ ਜਾ ਕਾਤੀ ਲੂਟੈ। ਇਹ ਗੱਲਾਂ ਕਿਉਂ ਲੁਕੋਈਆਂ? ਇਹ ਇਹਨਾਂ ਦੇ ਖਿਲਾਫ ਸੀ ਪੁਰਾਣੇ ਧਰਮ ਦੇ,
ਗੁਰਬਾਣੀ ਨੇ।
ਉਹ ਲੁਕੋ ਲਈਆਂ। ਗੁਰਬਾਣੀ ਨੇ ਜੋ ਜ਼ਾਹਰ ਕੀਤਾ ਸੀ ਉਹ ਲੁਕੋ ਲਿਆ, ਉਹਦੇ ਅਰਥਾਂ ਦੇ ਅਨਰਥ ਕਰਕੇ ਤੁਹਾਨੂੰ ਦੇ ਦਿੱਤੇ। ਉਹ ਜਦ ਸਿੱਖਿਆ ਗੁਰੂ ਵਾਲੀ ਸਿੱਖੀ ਤੇ ਉਹ ਖਤਮ ਹੋ ਗਈ। ਜੇ ਜੀ ਇਹਨਾਂ ਨੂੰ ਚਾਹੀਦੀ ਹੈ ਉਹ ਜਿਹੀ ਰਹਿ ਗਈ। ਇਹਨਾਂ ਵਾਲੇ ਹੀ ਸਿੱਖ ਹੈ ਜੇ ਸ਼ਰਧਾ ਟੌਹੜਾ ਕਹਿੰਦਾ ਸ਼ਰਧਾਵਾਨ ਸਿੱਖ, ਟੌਹੜੇ ਨੂੰ ਸ਼ਰਧਾਵਾਨ ਹੀ ਚਾਹੀਦੇ। ਤੇ ਉਹ ਤਾਂ ਅਸਲ ਦੇ ਵਿੱਚ ਇਹ ਤਾਂ ਇੱਥੇ ਤੱਕ ਵੀ ਚਲੇ ਜਾਣ ਵੀ ਗੋਲਕ ਚੱਕ ਦੋ, ਸਾਨੂੰ ਮੱਥਾ ਟੇਕੀ ਜਾਓ। ਇਹ ਤਾਂ ਆਪਣੀਆਂ ਮੂਰਤੀਆਂ ਅੰਦਰ ਲਵਾ ਦੇਣ ਗੁਰਦੁਆਰਿਆਂ 'ਚ, ਉਹ ਤਸਵੀਰਾਂ ਲਾਈਆਂ ਹੀ ਹੋਈਆਂ ਨੇ। ਉਹ ਕੀ ਹੈ ਅਜਾਇਬ ਘਰ 'ਚ ਕੀ ਹੈ ਉਹ? ਉਹ ਸਭ ਮੂਰਤੀ ਪੂਜਾ ਹੀ ਆ ਅਜਾਇਬ ਘਰ ਜਿਹੜੇ ਬਣਾਏ ਨੇ ਇਹਨਾਂ ਨੇ, ਉਹ ਮੂਰਤੀ ਪੂਜਾ ਹੀ ਆ ਉਹ ਵੀ ਫੋਟੋਆਂ। ਤੇ ਕਪਲਾ ਮੁਸਲਮਾਨਾਂ ਦੇ ਦਿਖਾਓ ਇੱਕ ਵੀ, ਮੁਸਲਮਾਨਾਂ ਦੇ ਇੱਕ ਵੀ ਦਿਖਾਓ।